ਉਹ ਫਿਰ ਸਮਾਨ ਗੱਡੀ ਚੋਂ ਕੱਢ ਕੇ ਤੇ
ਇੱਥੇ ਨਾ ਦੋਸਤੋ ਇੱਕ ਨਾ ਹਾਥੀਆਂ ਦੀਆਂ ਫੋਟੋਆਂ ਬੜੀਆਂ ਲਾਉਂਦੀਆਂ। ਮੇਰੇ ਹਿਸਾਬ ਨਾਲ ਵੀ ਜਿੱਦਾਂ ਇਹ ਹਾਥੀਆਂ ਦੀ ਇੱਥੇ ਪੂਜਾ ਕਰਦੇ ਆ, ਫਿਰ ਵੀ ਆਪਾਂ ਡੋਨੇਟ ਕਰਨ ਵਾਸਤੇ ਵੀ ਨਾ, ਜਾਂ ਤਾਂ ਰਾਸ਼ਟਰੀ ਕਹਿੰਦਾ ਰਾਸ਼ਟਰੀ ਪੰਛੀ ਹੋਊਗਾ ਹਾਥੀ ਸ਼ਾਇਦ।
ਉਹ ਰਾਸ਼ਟਰੀ ਹੋ ਕਹਿਣਾ ਸੀਗਾ।
ਐਨੀਮਲ, ਇਹ ਰਾਸ਼ਟਰੀ ਐਨੀਮਲ ਹੋ ਸਕਦਾ ਇਹਨਾਂ ਦਾ ਨਾ, ਵੀ ਪਤਾ ਕਰਦੇ ਆ ਆਪਾਂ। ਓਏ ਚਾਰੇ ਤੇਰੇ ਯਾਰ ਕਾਨੇ ਚਾਰੇ ਸ਼ੱਕਰ ਪਾਰੇ, ਬਈ ਪਹਿਲੇ ਹਾਰ ਦਾ ਰੰਗ ਬਦਾਮੀ, ਬੱਲੇ ਵੀ ਬੱਲੇ ਵੀ ਬੱਲੇ। ਪਹਿਲੇ ਹਾਰ ਦਾ ਰੰਗ ਬਦਾਮੀ, ਦੂਜਾ ਲਵੇ ਹਲਾਰੇ, ਬਈ ਤੀਜੇ ਹਾਰ ਦੀ ਕੱਢਵੀਂ ਜੁੱਤੀ, ਬੱਲੇ ਵੀ ਬੱਲੇ ਵੀ ਬੱਲੇ। ਤੀਜੇ ਹਾਰ ਦੀ ਕੱਢਵੀਂ ਜੁੱਤੀ ਚੌਂ ਅੰਬਰ ਦੇ ਤਾਰੇ, ਬਈ ਚੌਥੇ ਹਾਰ ਦੀਆਂ ਕੁੰਡੀਆਂ ਮੁੱਛਾਂ, ਬੱਲੇ ਵੀ ਬੱਲੇ ਵੀ ਬੱਲੇ। ਚੌਥੇ ਹਾਰ ਦੀਆਂ ਕੁੰਡੀਆਂ ਮੁੱਛਾਂ। ਪ੍ਰੋਗਰਾਮ ਆਪਾਂ ਲਾ ਚੱਲੇ ਆ, ਸੋ ਆਪਾਂ ਪਰਿਵਾਰ ਨੂੰ ਪੁੱਛਦੇ ਹਾਂ ਕਿੱਦਾਂ ਲੱਗਾ ਜੀ ਪ੍ਰੋਗਰਾਮ ਸਾਡਾ?
ਬਹੁਤ ਹੀ ਅੱਛਾ, ਜਿੰਨੀ ਰੌਣਕ ਇਹਨਾਂ ਨੇ ਲਾਈ ਆ, ਬਹੁਤ ਵਧੀਆ ਰੌਣਕ ਲਾਈ ਆ। ਮੈਂ ਹਰ ਇੱਕ ਨੂੰ ਕਹੂੰਗੀ, ਪਲੀਜ਼ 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 ਇਹਨਾਂ ਨੂੰ ਬੁਲਾਓ, ਫਿਰ ਤੁਹਾਨੂੰ ਪਤਾ ਲੱਗੇਗਾ ਕਿ ਇਹ ਕਿੰਨੇ ਵਧੀਆ ਆਰਟਿਸਟ ਨੇ।
ਜੀ
ਪਰ ਸਭ ਤੋਂ ਵਧੀਆ ਗੱਲ ਹੁੰਦੀ ਪੰਕਚੁਅਲਿਟੀ ਤੇ ਡਿਸਪਲਿਨਡ, ਜਿਹੜੇ ਹਰ ਇੱਕ ਆਰਟਿਸਟ ਵਿੱਚ ਨਹੀਂ ਹੁੰਦਾ।
ਜੀ ਜੀ
ਤੁਸੀਂ ਬਹੁਤ ਅੱਗੇ ਵਧਣਾ ਹੈ।
ਜੀ ਜੀ
ਜਿਹੜਾ ਬੰਦਾ ਡਿਸਪਲਿਨ ਨਾਲ ਕੰਮ ਕਰਦਾ ਹੈ, ਆਪਣੇ ਕੰਮ ਦੀ ਵੈਲਿਊ ਕਰਦਾ ਹੈ, ਉਹ ਬੰਦਾ ਬਹੁਤ ਅੱਗੇ ਜਾਂਦਾ ਹੈ। ਰੱਬ ਤੁਹਾਨੂੰ ਬਹੁਤ ਬਹੁਤ ਦਵੇ, ਤੁਸੀਂ ਇਸ ਤਰ੍ਹਾਂ ਹੀ ਲੋਕਾਂ ਦੀਆਂ ਖੁਸ਼ੀਆਂ 'ਚ ਸ਼ਾਮਲ ਹੋਵੋ, ਰੱਬ ਬਾਕੀਆਂ ਨੂੰ ਵੀ ਖੁਸ਼ ਰੱਖੇ।
Thank you, thank you, thank you, okay, thank you.
okay, ਜਿੰਦੇ ਰਹੋ, ਵਸਦੇ ਰਹੋ।
ਹਾਂਜੀ ਦੋਸਤੋ, ਗੁੱਡ ਮਾਰਨਿੰਗ, ਸਤਿ ਸ੍ਰੀ ਅਕਾਲ, welcome ਕਰਦੇ ਹਾਂ jass salina vlog channel ਤੇ। ਤੇ ਆਪਾਂ ਹੁਣ ਇਹ ਹੋਟਲ ਚੋਂ ਨਿਕਲ ਪਏ ਆ ਸੀਗਾ।
ਹੈਲੋ ਜੀ, ਰੋਈ ਗੱਲ ਉਹੀ ਗੱਲਾਂ ਕਰ ਲੈ ਯਾਰ ਮੈਣੀਆਂ ਨੇ ਲੈ ਵੀ ਬਾਏ ਬਾਏ ਬਾਏ।
ਸੋ ਜਿਵੇਂ ਫਿਲਮ 'ਚ ਕਹਿੰਦੇ ਡਾਂਸਿੰਗ ਕਾਰ ਲੈਣ ਆ ਗਈ ਸਾਨੂੰ ਹੁਣ, ਠੀਕ ਆ। Love, this is dancing car. So ਬਾਈ ਸਾਡੇ ਨਾਲ ਹਮੇਸ਼ਾ ਪੱਕਾ ਹੀ ਹੁੰਦਾ, ਇਹਦੀ ਡਿਊਟੀ ਆ ਸਾਨੂੰ ਕਿਤੇ ਵੀ ਲੈ ਕੇ ਜਾਣਾ, ਛੱਡ ਕੇ ਜਾਣਾ। ਸੋ ਇਹ ਗੱਡੀ ਸਪੈਸ਼ਲ ਸਾਨੂੰ ਦਿੱਤੀ ਹੋਈ ਆ। ਤੇ ਜਿੱਥੇ ਹੁਣ ਅਸੀਂ ਪ੍ਰੋਗਰਾਮ ਕੀਤਾ ਸੀਗਾ ਉਸ ਪਰਿਵਾਰ ਨੂੰ ਹੁਣ ਮਿਲਣਾ, ਠੀਕ ਆ, ਤੇ ਸਾਰਿਆਂ ਨਾਲ ਬੈਠਾਂਗੇ, ਗੱਲਬਾਤ ਕਰਾਂਗੇ। ਤੇ ਉਸ ਤੋਂ ਬਾਅਦ ਫਿਰ ਅਸੀਂ ਜਾਣਾ ਪਤਾਇਆ, ਪਤਾਇਆ ਬੀਚ ਵਾਲੀ ਸਾਈਡ ਘੁੰਮਣ ਫਿਰਨ ਦੀਆਂ ਪਲੇਸਾਂ ਸਾਰੀਆਂ ਉਧਰ ਨੇ। ਸੋ ਸ਼ੋਅ ਆਪਣੇ ਕੱਲ੍ਹ ਨਿਬੜ ਗਏ ਸੀਗੇ, ਮੈਂ ਦੱਸਿਆ ਤੁਹਾਨੂੰ। ਤੇ ਹੁਣ ਰਾਤ ਪ੍ਰੋਪਰ ਰੈਸਟ ਕੀਤੀ ਆ, ਹੁਣ ਥੋੜਾ ਠੀਕ ਲੱਗਦਾ ਆਪਦੇ ਆਪ ਨੂੰ। ਬਾਈ ਨੇ ਸਪੈਸ਼ਲ ਆਪਦਾ ਫੋਨ ਫੜਾਇਆ ਕੱਲ ਸਾਨੂੰ ਵਾਪਸ ਛੱਡਦੇ ਟਾਈਮ, ਕਹਿੰਦਾ ਵੀਰ ਕਿ ਜੋ ਤੁਸੀਂ ਉੱਥੇ ਗਾਇਆ ਵੀ ਮੈਨੂੰ ਭਰ ਕੇ ਦਿਓ ਪੰਜਾਬੀ ਦੇ ਵਿੱਚ। ਸੋ ਫਿਰ ਇਹ ਸਾਰੀ ਟੀਮ ਨੇ ਵਿੱਚ ਬਹਿ ਕੇ ਇੱਥੇ ਗਾਇਆ ਤੇ ਬਾਈ ਨੇ ਰਿਕਾਰਡ ਕੀਤਾ, ਕਿਉਂਕਿ ਇਹ ਚਾਈਨੀਜ਼ ਬਾਈ ਬੋਲਦਾ, ਇਹਨੂੰ ਪੰਜਾਬੀ ਸਮਝ ਨਹੀਂ ਆਉਂਦੀ, ਬਟ ਇਹ ਕਹਿੰਦਾ ਸਵਾਦ ਬਹੁਤ ਜ਼ਿਆਦਾ ਆਉਂਦਾ। ਸੋ ਕਹਿੰਦੇ ਹੁੰਦੇ ਨਾ ਕਿ ਯਾਰ ਸਮਝ ਤਾਂ ਆਈ ਨਹੀਂ ਪਰ ਸਵਾਦ ਬਹੁਤ ਆਇਆ।
ਸੋ ਬਹੁਤ ਗੋਰੇ ਨੱਚੇ, ਬਹੁਤ ਚਾਈਨੀਜ਼ ਸੀਗੇ ਜਿਹੜੇ ਇੱਥੇ ਇਹਨਾਂ ਨੇ ਇੰਜੋਏ ਕੀਤਾ। ਬੋਗਜੂ ਦੀ ਤਾਰ ਤੁਹਾਨੂੰ ਜਦੋਂ ਪੰਜਾਬੀਆਂ ਦੀ ਬੋਲਦੀ ਆ, ਚਿਮਟਾ ਖੜਕਦਾ, ਢੋਲ ਖੜਕਦਾ, ਹਾਰਮੋਨੀਅਮ ਵੀ ਪਲੇ ਹੁੰਦਾ, ਜੋ ਸਾਰੇ ਸਾਜ਼ ਵੱਜਦੇ ਆ ਨਾ, ਪੀਸ ਵੱਜਦੇ ਆ, ਤੇ ਉਦੋਂ ਬਹੁਤ ਘੈਂਟ ਲੱਗਦੇ ਆ। ਤੇ ਪ੍ਰੋਪਰ ਰੰਗ ਵੱਜਿਆ ਗਿਆ ਇੱਥੇ ਹਨਾ, ਸਾਰੇ ਬਹੁਤ ਖੁਸ਼ ਸੀਗੇ। ਸੋ ਸਾਡਾ ਹਨਾ ਇੰਡੀਆ ਤੋਂ ਦੂਰ ਆਉਣਾ ਸਫਰ ਰਿਹਾ, ਇਹ ਪ੍ਰੋਗਰਾਮ ਆਪਣਾ ਸੁਪਰ ਡੁਪਰ ਹਿੱਟ ਗਿਆ। ਸੋ ਅੱਗੇ ਵਾਹਿਗੁਰੂ ਦੇਖੋ ਕਿੱਥੇ ਕਿੱਥੇ ਡਿਊਟੀਆਂ ਲਾਉਂਦਾ।
ਮੈਂ ਮੇਰੇ ਨਾਲ ਵੀ
ਸੋ ਹਨਾ ਆਪਾਂ ਫਿਰ ਤੁਹਾਡੇ ਨਾਲ ਵਲੌਗ ਪਾਉਂਦੇ ਰਹਾਂਗੇ। ਤੇ ਹੁਣ ਉਸ ਫੈਮਿਲੀ ਨੂੰ ਮਿਲ ਕੇ ਆਪਾਂ ਤੇ ਫਿਰ ਆਪਾਂ ਨਿਕਲਣਾ ਪਤਾਇਆ ਵਾਲੀ, ਪਤਾਇਆ ਬੀਚ ਵਾਲੀ ਸਾਈਡ। ਫਿਰ ਆਪਾਂ ਉਧਰ ਨੇੜੇ ਆ ਜਿਹੜਾ ਹੁਣ ਆਪਣਾ ਹੋਟਲ ਸੀਗਾ, ਬਹੁਤ ਘੈਂਟ ਸੀਗਾ, ਫਾਈਵ ਸਟਾਰ ਹੋਟਲ ਸੀਗਾ, ਬਟ ਇਹ ਥੋੜਾ ਦੂਰ ਪੈਂਦਾ, ਇਹਨੂੰ ਆਪਾਂ ਹੁਣ ਅੱਜ ਛੱਡ ਦਿੱਤਾ। ਤੇ ਜਿੰਨਾ ਆਪਣੇ ਪ੍ਰੋਗਰਾਮ ਦਾ ਖਰਚਾ ਸੀਗਾ, ਜਿੰਨਾ ਸਾਡੇ ਰਹਿਣ ਸਹਿਣ ਦਾ, ਸਾਡੇ ਟਰਾਂਸਪੋਰਟ ਦਾ ਖਰਚਾ ਜਿੰਨਾ ਸੀਗਾ, ਸਾਡਾ ਸਾਰਾ ਇਸ ਪਰਿਵਾਰ ਨੇ ਕੀਤਾ, ਜਿਨ੍ਹਾਂ ਦੇ ਵਿਆਹ ਤੇ ਸਾਨੂੰ ਬੁਲਾਇਆ ਸੀਗਾ, ਜਿਨ੍ਹਾਂ ਦੇ ਸ਼ੋਅ ਲਾਉਣ ਆਏ ਸੀਗੇ, ਇਹ ਤੋਂ ਜ਼ੈਡ ਖਰਚਾ ਉਹਨਾਂ ਦਾ ਸੀਗਾ।
ਇੱਕ ਸਹੀ ਆ।
ਅਸੀਂ ਪੰਜ ਮੈਂਬਰ ਟੀਮ ਦੇ ਆਏ ਆ ਇੱਥੇ। ਸੋ ਪ੍ਰੋਗਰਾਮ ਸੀ ਆਪਣਾ ਥਾਈਲੈਂਡ ਦੇ ਵਿੱਚ। ਤੇ ਹੁਣ ਅੱਗੇ ਆਪਾਂ ਸਿੰਗਾਪੁਰ, ਮਲੇਸ਼ੀਆ, ਉੱਥੋਂ ਵੀ ਆਪਾਂ ਨੂੰ ਕਾਲਾਂ ਆ ਰਹੀਆਂ ਪ੍ਰੋਗਰਾਮ ਕਰਨ ਦੀਆਂ। ਜਦੋਂ ਵੀ ਆਪਣਾ ਸੈੱਟ ਫਿੱਟ ਹੋਇਆ ਤੇ ਆਪਾਂ ਫੇਰ ਉਧਰ ਵੀ ਚੱਲਾਂਗੇ। ਕਿਵੇਂ ਹੋ ਸੁਸਤੀ?
ਹਾਂਜੀ,
ਹਾਂ, ਬੋਲ ਪੋ ਵਧੀਆ।
ਵਧੀਆ ਵਧੀਆ ਜੀ।
ਸਰਦਾਰ ਸਾਹਿਬ ਸਾਡੇ ਇਹ ਕਿਧਰ ਅਸੀਂ ਸੀਟ ਦਾ ਮੂੰਹ ਇੱਧਰ ਨੂੰ ਘੁਮਾਇਆ, ਆ ਸੀਟ ਦਾ ਮੂੰਹ ਉਧਰ ਨੂੰ ਕੀਤਾ।
ਗੁੱਡ ਗੁੱਡ।
ਮੈਂ ਬੈਠਾ ਮੂਹਰੇ, ਮੈਨੂੰ ਸਾਰੀ ਸਿਟੀ ਦੀਂਦੀ ਘੈਂਟ ਲੱਗਦੀ, ਮੈਂ ਮੂਹਰੇ ਬੈਠਾ ਨਾ ਹਮੇਸ਼ਾ। ਠੀਕ ਆ, ਹੁਣ ਪੰਜਾਬੀ ਗਾਣੇ ਲਾਉਣੇ ਆਪਾਂ ਗੱਡੀ 'ਚ। ਮਿੰਨੀ ਕਲੱਬ ਦੇ ਵਿੱਚ ਬੈਠ ਗਏ ਆ, ਠੀਕ ਆ, ਤੇ ਸਾਨੂੰ ਗੱਡੀ ਲੈਣ ਆਈ ਸੀ। ਜਦੋਂ ਅਸੀਂ ਇਸ ਗੱਡੀ ਦੇ ਵਿੱਚ ਬੈਠ ਜਾਂਦੇ ਹਾਂ, ਸਾਡਾ ਕੁਝ ਗਾਉਣ ਨੂੰ ਜੀ ਕਰਦਾ, ਠੀਕ ਆ। ਅੰਦਰ ਅੰਦਰ ਵਾਲਾ ਜਿਹੜਾ ਹੈਗਾ ਆਪਣਾ ਕਿ ਕੋਈ ਵੀ ਹੁਨਰ ਆ, ਉਹ ਨਿਕਲ ਕੇ ਬਾਹਰ ਆਉਣ ਲੱਗ ਜਾਂਦਾ। ਸਾਰੇ ਅਸੀਂ ਇਕੱਠੇ ਹੁੰਦੇ, ਤੁਹਾਨੂੰ ਪੰਜਾਬੀ ਬੋਲੀ ਸੁਣਾਉਣੀ, ਠੀਕ ਆ। ਰੈਡੀ ਹੋ? ਵਲੌਗਾਂ ਦੇ ਵਿੱਚ ਬੋਲੀਆਂ ਕਦੇ ਨਹੀਂ ਤੁਹਾਨੂੰ ਸੁਣਾਈਆਂ, ਆਪਣਾ ਚੈਨਲ ਅਲੱਗ ਹੀ ਹੁੰਦਾ, ਤੁਹਾਨੂੰ ਵਲੌਗ ਦੇ ਵਿੱਚ ਸੁਣਾਉਣ ਦੀ ਕੋਸ਼ਿਸ਼ ਕਰਦੇ ਆ, ਠੀਕ ਆ। ਓਕੇ, ਰੈਡੀ ਹੋ?
ਯੈਸ।
ਓਏ ਚਾਰੇ ਤੇਰੇ ਯਾਰ ਕਾਨੇ, ਚਾਰੇ ਸ਼ੱਕਰ ਪਾਰੇ, ਬਈ ਪਹਿਲੇ ਹਾਰ ਦਾ ਰੰਗ ਬਦਾਮੀ, ਬੱਲੇ ਵੀ ਬੱਲੇ ਵੀ ਬੱਲੇ, ਪਹਿਲੇ ਹਾਰ ਦਾ ਰੰਗ ਬਦਾਮੀ, ਦੂਜਾ ਲਵੇ ਹਲਾਰੇ, ਬਈ ਤੀਜੇ ਹਾਰ ਦੀ ਕੱਢਵੀਂ ਜੁੱਤੀ, ਬੱਲੇ ਵੀ ਬੱਲੇ ਵੀ ਬੱਲੇ, ਤੀਜੇ ਹਾਰ ਦੀ ਕੱਢਵੀਂ ਜੁੱਤੀ, ਚੌਂ ਅੰਬਰ ਦੇ ਤਾਰੇ, ਬਈ ਚੌਥੇ ਹਾਰ ਦੀਆਂ ਕੁੰਡੀਆਂ ਮੁੱਛਾਂ, ਬੱਲੇ ਵੀ ਬੱਲੇ ਵੀ ਬੱਲੇ, ਚੌਥੇ ਹਾਰ ਦੀਆਂ ਕੁੰਡੀਆਂ ਮੁੱਛਾਂ, ਜੌਂ ਅੰਬਰ ਦੇ ਤਾਰੇ, ਖਾ ਕੇ ਮਿੱਤਰਾਂ ਨੂੰ ਨੰਗ ਦੱਸਦੀ ਮੁਟਿਆਰੇ, ਖਾ ਕੇ ਮਿੱਤਰਾਂ ਨੂੰ
ਨੰਗ ਦੱਸਦੀ ਮੁਟਿਆਰੇ ਖਾ ਕੇ ਮਿੱਤਰਾਂ ਨੂੰ,
ਓਏ ਨੰਗ ਦੱਸਦੀ ਮੁਟਿਆਰੇ ਖਾ ਕੇ ਮਿੱਤਰਾਂ ਨੂੰ, ਰੰਗ ਦੱਸਦੀ ਮੁਟਿਆਰੇ ਖਾ ਕੇ ਮਿੱਤਰਾਂ ਨੂੰ, ਨੰਗ ਦੱਸਦੀ ਮੁਟਿਆਰੇ ਖਾ ਕੇ ਮਿੱਤਰਾਂ ਨੂੰ। Thank you. ਹੁਣ ਦੇਖੋ ਤੁਸੀਂ ਬਾਹਰਲਾ ਮਾਹੌਲ, ਸੋ ਪੂਰੀ ਲੋਕੇਸ਼ਨ ਘੈਂਟ ਆ। ਸੋ ਬਿਲਡਿੰਗਾਂ ਬੜੀਆਂ ਸੋਹਣੀਆਂ ਲੱਗਦੀਆਂ ਨੇ ਤੇ ਬੜੇ ਇੱਥੇ ਹਾਰਨ, ਮੈਂ ਅੱਗੇ ਵੀ ਕਹਿੰਦਾ ਉਹਨਾਂ ਹਾਰਨ ਬਿਲਕੁਲ ਨਹੀਂ ਮਾਰਦੇ, ਬੇਸ਼ੱਕ ਗੱਡੀ ਕੋਈ ਮੂਹਰੇ ਆ ਤੇ ਨਾ ਕੋਈ ਆਪਦੀ ਵਿੱਥ 'ਤੇ ਗੱਡੀਆਂ ਜਾਂਦੀਆਂ ਨੇ। ਤੇ ਆਪਣੇ ਤਾਂ ਇੱਥੇ ਪਾਂ ਪਾਂ ਪੀ ਪੀ ਪਾਂ ਪਾਂ ਪੀ ਪੀ ਹੋਈ ਜਾਂਦਾ ਰਹਿੰਦਾ। ਤੇ ਆਹ ਗੱਡੀ ਤੁਸੀਂ ਦੇਖੋ ਕਿੰਨੀ ਉਹਨਾਂ ਨੇ ਲਾਈਟਾਂ ਮੈਨੂੰ ਬੜੀਆਂ ਸੋਹਣੀਆਂ ਲੱਗਦੀਆਂ ਗੱਡੀ ਦੇ ਵਿੱਚ ਲੱਗੀਆਂ। ਇਹ ਕੰਪਨੀ ਫਿਟਡ ਹੀ ਨੇ ਤੇ ਬਹੁਤ ਲੰਬੀਆਂ ਵੈਨਾਂ ਜ਼ਿਆਦਾ ਯੂਜ਼ ਕੀਤੀਆਂ ਜਾਂਦੀਆਂ ਨੇ ਇੱਥੇ, ਜਿਹਦੇ 'ਚ ਮੰਨ ਕੇ ਚੱਲੋ ਵੀ ਦਸ ਦਸ ਬਾਰਾਂ ਬਾਰਾਂ ਬੰਦੇ ਬੈਠ ਜਾਂਦੇ ਆ। ਤੇ ਦੇਖੋ ਮਾਹੌਲ ਕਿੱਦਾਂ, ਟ੍ਰੇਨ ਉੱਪਰ ਦੀ ਲੰਘਦੀ ਪਈ ਆ ਤੇ ਨੀਚੇ ਸਾਰਾ ਹੈਗਾ ਆਪਣਾ ਜਿਹੜੀ ਆਮ ਟ੍ਰੈਫਿਕ ਨਿਕਲਦਾ। ਸੋ ਆ ਗਿਆ ਆਪਣਾ ਹੋਟਲ ਜਿੱਥੇ ਆਪਾਂ ਜਾਣਾ ਸੀਗਾ, ਗ੍ਰੈਂਡ ਹਾਇਤ। ਤੇ ਗ੍ਰੈਂਡ ਹਾਇਤ ਦੇ ਵਿੱਚ ਆਪਾਂ ਇਸ ਪਰਿਵਾਰ ਨੂੰ ਮਿਲਣਾ। ਸੋ ਪਹੁੰਚ ਗਏ ਹਾਂ ਇੱਥੇ। ਜਿੱਦਾਂ ਫਿਲਮਾਂ ਦੇ ਵਿੱਚ ਦੇਖਦੇ ਸੀ, ਇੱਦਾਂ ਗੱਡੀਆਂ ਇੱਥੇ ਲੱਗ ਜਾਂਦੀਆਂ ਨੇ। ਸੋ ਜਿਹੜੀ ਉਹਨਾਂ ਦੇ ਵਰਕਰ ਆ, ਜਲਦੀ ਜਲਦੀ ਸਮਾਨ ਲਾਹ ਕੇ ਅੰਦਰ ਲੈ ਕੇ ਜਾਂਦੇ ਨੇ ਵੀ ਇੱਥੇ ਗੱਡੀ ਲੱਗ ਜਾਣੀ ਹੈ। ਸੋ ਉਹਨਾਂ ਨੇ ਦਵਾ ਦਵਾ ਕੇ ਆਪਣੇ ਜਿਹੜੇ ਹੈਗੇ ਆ ਕਿ ਕਸਟਮਰ ਨੂੰ ਪਿਕ ਕਰਨਾ ਹੁੰਦਾ। ਤੁਹਾਨੂੰ ਦਿਖਾਉਣੇ ਆ ਮਾਹੌਲ।
ਉਹ ਫਿਰ ਸਮਾਨ ਗੱਡੀ ਚੋਂ ਕੱਢ ਕੇ ਤੇ ਹੁਣ
ਇੱਥੇ ਨਾ ਦੋਸਤੋ ਇੱਕ ਨਾ ਹਾਥੀਆਂ ਦੀਆਂ ਫੋਟੋਆਂ ਬੜੀਆਂ ਲਾਉਂਦੀਆਂ। ਮੇਰੇ ਹਿਸਾਬ ਨਾਲ ਵੀ ਜਿੱਦਾਂ ਇਹ ਹਾਥੀਆਂ ਦੀ ਇੱਥੇ ਪੂਜਾ ਕਰਦੇ ਆ ਹਰ ਵੀ ਆਪਾਂ ਡੋਨੇਟ ਕਰਨ ਵਾਸਤੇ ਵੀ ਨਾ, ਜਾਂ ਤਾਂ ਰਾਸ਼ਟਰੀ ਕਹਿੰਦਾ ਰਾਸ਼ਟਰੀ ਪੰਛੀ ਹੋਊਗਾ ਹਾਥੀ ਸ਼ਾਇਦ।
ਬਈ ਰਾਸ਼ਟਰੀ ਪੰਛੀ ਉਹ ਹਾਥੀ ਦਾ ਉਹ ਰਾਸ਼ਟਰੀ ਉਹ ਕਹਿਣਾ ਸੀਗਾ
ਐਨੀਮਲ, ਇਹ ਰਾਸ਼ਟਰੀ ਐਨੀਮਲ ਹੋ ਸਕਦਾ ਇਹਨਾਂ ਦਾ ਨਾ, ਵੀ ਪਤਾ ਕਰਦੇ ਆ ਆਪਾਂ। Okay, thank you. ਦੇਖੋ ਖੁੱਲ ਗਏ ਗੇਟ ਪਹਿਲਾਂ ਹੀ। ਸਮਾਨ ਇੱਥੇ ਰੱਖ ਲਓ ਇੱਕ ਸਾਈਡ ਤੇ।
ਪੁੱਛ ਲਓ ਉਹਨਾਂ ਨੂੰ।
ਯਾ ਉਹ ਸਮਾਨ ਹੁਣ ਆਪਣਾ ਕੱਢਣ ਲੱਗੇ ਆ ਸਰ। ਦੇਖੋ ਵੀ ਇੰਨੀ ਰਿਸਪੌਂਸਿਬਿਲਟੀ ਸਮਝਦੇ ਆ ਕਿ ਨਾਲ ਦੀ ਨਾਲ ਹੀ ਸਾਰੇ ਚੁੰਬੜ ਗਏ ਗੱਡੀ ਨੂੰ ਵੀ ਛੇਤੀ ਛੇਤੀ ਸਮਾਨ ਲਾਈਏ ਅਸੀਂ। ਆ ਸਾਡੀ ਤੇਰਾਂ ਤੇਰਾਂ ਗੱਡੀ ਆ। ਦਰਵਾਜ਼ੇ ਖੋਲ੍ਹਤੇ ਪਹਿਲਾਂ ਹੀ ਬਾਈ ਉਹਨਾਂ ਨੇ। ਲਓ ਜੀ ਦੋਸਤੋ, ਦੇਖੋ ਅੰਦਰਲਾ ਨਜ਼ਾਰਾ। ਬੈਠ ਜਾਓ ਕਿਤੇ। ਮੈਂ।
ਲਓ ਵੀ ਦੋਸਤੋ, ਇਹ ਵੀ ਇਦਾਂ ਹੀ ਪਰਫਾਰਮ ਕਰਨ ਆਏ ਹੋਏ ਆ, ਬਟ ਆਪਣੀ ਪਰਫਾਰਮੈਂਸ ਥੋੜੀ ਹੋਰ ਟਾਈਪ ਦੀ ਹੈ, ਚੱਕ ਲੋ ਧਰ ਲੋ ਵਾਲਾ ਕੰਮ ਆਪਣਾ। ਸੋ ਇਹ ਥੋੜਾ ਠੰਡਾ ਗਾਉਂਦੇ ਆ, ਹੌਲੀ ਹੌਲੀ ਗਾਉਂਦੇ ਆ। ਸੋ ਆਪਣਾ ਹੁੰਦਾ ਕਿ ਬਸ ਨੱਚਣ ਟੱਪਣ ਵਾਲਾ ਮਾਹੌਲ। ਜਿਹੜਾ ਮਿਊਜ਼ਿਕ ਵੱਜ ਰਿਹਾ ਤੁਹਾਨੂੰ ਦਿਖਾਇਆ ਪਹਿਲਾਂ ਹਨਾ। ਇੱਧਰ ਇਹਨਾਂ ਦਾ ਹੋਊਗਾ ਸਿਸਟਮ ਕੋਈ ਠੰਡਾ ਠੰਡਾ ਗਾਉਣਾ, ਪਰ ਆਪਣਾ ਥੋੜਾ ਜਿਹਾ ਕੰਮ ਹੋਰ ਆ ਕਿ ਚੱਕ ਲੋ ਧਰ ਲੋ ਵਾਲਾ ਕੰਮ ਹਨਾ। ਤੇ ਹੈਲੋ ਜੀ, ਤੇ ਸਾਰੀਆਂ ਫੈਮਲੀਆਂ ਹੁਣ ਜਾ ਰਹੀਆਂ ਇੱਥੇ ਹੋਟਲ ਦੇ ਵਿੱਚ ਜਿਹੜੇ ਜਿਨ੍ਹਾਂ ਨੇ ਸਟੇ ਕੀਤਾ ਹੋਇਆ ਸੀਗਾ। ਸੋ ਪਰਿਵਾਰ ਆਇਆ ਹੋਇਆ ਸੀ ਜੀ ਹਾਂਗਕਾਂਗ ਦੇ ਵਿੱਚੋਂ, ਤੇ ਜਿਹੜੀ ਲੜਕੀ ਸੀਗੀ ਉਹ ਚਾਈਨੀਜ਼ ਸੀਗੀ। ਤੇ ਫਿਰ ਉਹਨਾਂ ਨੇ ਇੱਕ ਜਗ੍ਹਾ ਮਿਥੀ ਕਿ ਆਪਾਂ ਵੀ ਕਿੱਥੇ ਸਾਰੇ ਰਿਸ਼ਤੇਦਾਰ ਇਕੱਠੇ ਹੋ ਸਕਦੇ ਹਾਂ। ਸੋ ਫਿਰ ਬੈਂਕਾਕ ਦੇ ਵਿੱਚ ਉਹਨਾਂ ਨੇ ਪੂਰੇ ਧੂਮ ਧਾਮ ਦੇ ਨਾਲ ਇਹ ਆਪਣਾ ਪ੍ਰੋਗਰਾਮ ਉਲੀਕਿਆ। ਤੇ ਅੱਜ ਜਿੰਨੇ ਤੁਸੀਂ ਬੈਗ ਦੇਖ ਰਹੇ ਹੋ, ਸਾਰੇ ਰਿਸ਼ਤੇਦਾਰ ਹੁਣ ਅੱਜ ਜਾ ਰਹੇ ਆ, ਕੁਛ ਕੁ ਰਹਿ ਜਾਣਗੇ। ਸਭ ਦੀਆਂ ਫਲਾਈਟਾਂ, ਹਰੇਕ ਚੀਜ਼ ਦਾ ਪ੍ਰੋਪਰ ਪ੍ਰਬੰਧ ਪ੍ਰਬੰਧ ਕੀਤਾ ਗਿਆ ਇੱਥੇ ਵੀ ਹਰੇਕ ਕਿਸੇ ਨੂੰ ਕੋਈ ਪ੍ਰੋਬਲਮ ਨਾ ਆਵੇ ਹੈ ਨਾ, ਕਿ ਗੱਡੀਆਂ ਹਰੇਕ ਵਾਸਤੇ, ਜੰਨ ਚੜ੍ਹਨ ਵਾਸਤੇ ਗੱਡੀਆਂ ਹੈ ਨਾ। ਤੇ ਔਰਗਨਾਈਜ਼ਰ ਜਿਹੜੇ ਨੇ ਉਹਨਾਂ ਦਾ ਵੀ ਬਈ ਬਹੁਤ ਧੰਨਵਾਦ ਕਰਦੇ ਆ ਕਿ ਉਹਨਾਂ ਤੋਂ ਬਿਨਾਂ ਇਹ ਚੀਜ਼ਾਂ ਹੋਣੀਆਂ ਪੋਸੀਬਲ ਨਹੀਂ ਹੈਗੀਆਂ। ਠੀਕ ਆ, ਜਿੱਦਾਂ ਹੁਣ ਆਪਾਂ ਪਿੰਡਾਂ ਦੇ ਵਿੱਚ ਕਰਦੇ ਹਾਂ ਕਿ ਠੀਕ ਆ ਬਾਕੀ ਕਰ ਲਾਂਗੇ, ਐਂ ਕਰ ਲਾਂਗੇ ਨਾ। ਇੱਧਰ ਔਰਗਨਾਈਜ਼ਰ ਹੁੰਦੇ ਨੇ ਜਿਨ੍ਹਾਂ ਦੀ ਜ਼ਿੰਮੇਵਾਰੀ ਹੁੰਦੀ ਆ ਕਿ ਹਰੇਕ ਚੀਜ਼ ਦੀ, ਹਰੇਕ ਬੰਦੇ 'ਤੇ ਡਿਊਟੀ ਉਹਨਾਂ ਦੀ ਹੁੰਦੀ ਆ ਕਿ ਬੰਦੇ ਨੂੰ ਕੋਈ ਪ੍ਰੋਬਲਮ ਨਾ ਆਵੇ ਵੀ ਕਿੱਧਰ ਨੂੰ ਜਾਣਾ, ਕਿੱਧਰ ਨੂੰ ਆਉਣਾ, ਕਿੰਨੇ ਟਾਈਮ ਤੁਸੀਂ ਕਿਹੜਾ ਪਰਫੋਰਮ ਕਰਨਾ। ਹਰੇਕ ਦੇ ਟਾਈਮਿੰਗ ਟੇਬਲ, ਸਾਰਾ ਟਾਈਮ ਟੇਬਲ ਸੈੱਟ ਕੀਤਾ ਹੁੰਦਾ ਉਹਨਾਂ ਦਾ। ਠੀਕ ਆ, ਹਰੇਕ ਵੱਡੇ ਹੋਟਲਾਂ ਦੇ ਵਿੱਚ ਤਰੀਕੇ ਦੇ ਨਾਲ ਕੰਮ ਹੁੰਦੇ ਨੇ ਹਰੇਕ ਹੈ ਨਾ, ਕਿ ਇੱਦਾਂ ਨਹੀਂ ਇਹ ਕੁਛ ਵੀ ਕਿਸੇ ਟਾਈਮ ਕੁਛ ਵੀ ਕਰ ਲਈਏ, ਜਦੋਂ ਟਾਈਮ ਆਪਾਂ ਆਪਦੇ ਟਾਈਮ 'ਤੇ ਪਰਫੋਰਮ ਪਰਫੋਰਮ ਕਰਨਾ ਹੁੰਦਾ। ਠੀਕ ਆ, ਮੈਂ ਤੁਹਾਨੂੰ ਬੈਕਗਰਾਊਂਡ ਦੇ ਨਾਲ ਦਿਖਾਉਣਾ ਤੁਹਾਨੂੰ। ਅਤੇ ਬਈ ਜਿਹੜਾ ਸਿਸਟਮ ਹੈਗਾ ਕਿ ਮੱਛੀਆਂ ਬੜੀਆਂ ਸੋਹਣੀਆਂ ਲੱਗਦੀਆਂ ਨੇ, ਛੋਟੀਆਂ ਛੋਟੀਆਂ, ਦੇਖੋ ਇਹਦੇ 'ਚ ਬੱਚੇ ਵੀ ਕੱਢੇ ਹੋਏ ਨਿੱਕੇ ਨਿੱਕੇ ਬੱਚੇ ਉਹਨਾਂ ਦੇ। ਆਹ ਵੱਡੀਆਂ ਮੱਛੀਆਂ ਦੇ ਬੱਚੇ ਹੀ ਆ ਵਿੱਚ ਫਿਰਦੇ ਆ ਨਿੱਕੇ ਨਿੱਕੇ ਜਿਹੜੇ ਉਹ ਜਾਂਦੇ। ਇਹ ਵੱਡੀਆਂ ਮੱਛੀਆਂ ਦੇ ਬੱਚੇ ਆ ਗਏ ਸਾਰੇ। ਉਹਨਾਂ ਨੇ ਵਿੱਚ ਹੀ ਇਹਦੇ ਆਂਡੇ ਉਂਡੇ ਦੇ ਕੇ ਪੱਥਰਾਂ ਵਿੱਚ ਬੱਚੇ ਕੱਢ ਲਏ।
ਠੀਕ ਆ ਦੋਸਤੋ, ਦੇਖੋ ਕਿੰਨੇ ਹਰੇ ਵਾਈ ਆ, ਕਿੰਨੀ ਸੋਹਣੀ ਲੱਗਦੀ ਹੈ। ਬਟ ਮੈਂ ਇਹ ਅੱਗੇ ਵੀ ਮੈਂ ਕਹਿੰਦਾ ਨਾ ਵਲੋਗਾਂ ਦੇ ਵਿੱਚ, ਘਰੇ ਬੂਟੇ ਕਾਹਤੋਂ ਨਹੀਂ ਲੱਗਦੇ ਇਹੋ ਜਿਹੇ, ਹਨਾ? ਦੇਖੋ ਕਿੱਦਾਂ ਮੈਂ ਕਦੇ ਪਾਣੀ ਨਹੀਂ, ਮੈਨੂੰ ਇੱਥੇ ਪੰਜ ਚਾਰ ਪੰਜ ਛੇ ਦਿਨ ਪੰਜ ਦਿਨ ਹੋ ਗਏ ਆ ਤੇ ਆ ਪਾਣੀ ਮੈਂ ਤਾਂ ਪਾਉਂਦੇ ਵੇਖੇ ਨਹੀਂ, ਬਟ ਇਹਦੀ ਸੈੱਲ ਦੇ ਨਾਲ ਹੀ ਥੱਲੋਂ ਲਈ ਜਾਂਦਾ, ਹਨਾ। ਤੇ ਇੱਥੇ ਬ੍ਰੇਕਫਾਸਟ ਜਿਹੜਾ ਸਵੇਰੇ ਸਾਰਿਆਂ ਨੇ ਕਰਨਾ, ਇਹ ਬ੍ਰੇਕਫਾਸਟ ਵਾਸਤੇ ਸਾਰੀ ਇੱਥੇ ਜਗ੍ਹਾ ਦਿੱਤੀ ਹੋਈ ਆ, ਠੀਕ ਆ। ਤੇ ਇਹਦੇ ਉੱਤੇ ਮੰਨ ਕੇ ਚਲੋ ਵੀ ਜਦੋਂ ਕਿਸੇ ਨੇ ਬ੍ਰੇਕਫਾਸਟ ਕਰਨਾ, ਤੁਸੀਂ ਆਪਣਾ ਰੂਮ ਨੰਬਰ ਇੱਥੇ ਲਿਖਾ ਕੇ, ਹੈਲੋ, ਤੇ ਰੂਮ ਨੰਬਰ ਦੱਸ ਦੇਣਾ ਵੀ ਸਾਡਾ ਕਿੰਨਾ ਨੰਬਰ ਰੂਮ ਆ, ਫਿਰ ਤੁਸੀਂ ਜਾ ਕੇ ਤੁਸੀਂ ਆਪਣਾ ਬ੍ਰੇਕਫਾਸਟ ਕਰ ਸਕਦੇ ਹੋ। ਬਾਰਾਂ ਵਜੇ ਤੱਕ ਬ੍ਰੇਕਫਾਸਟ ਲੱਗਾ ਹੁੰਦਾ। ਸੋ ਦੁਨੀਆ ਦੀ ਹਰੇਕ ਕੋਸ਼ਿਸ਼ ਹੁੰਦੀ ਇਹਨਾਂ ਦੀ ਕਿ ਅਸੀਂ ਬਈ ਵਧੀਆ ਫੂਡ ਸਪਲਾਈ ਕਰੀਏ ਸਾਰਿਆਂ ਵਾਸਤੇ, ਹੈ ਨਾ। ਵੈਜ ਨੋਨ ਵੈਜ ਹਰੇਕ ਚੀਜ਼ ਦਾ ਪ੍ਰੋਪਰ ਇੱਥੇ ਧਿਆਨ ਰੱਖਿਆ ਜਾਂਦਾ, ਠੀਕ ਆ। ਅਤੇ ਬਟ ਉਹ ਗੱਲ ਵੱਖਰੀ ਆ ਕਿ ਆਪਣੇ ਆਪਣੇ ਥੋੜ੍ਹੇ ਟੇਸਟ ਕੁਛ ਅਲੱਗ ਨੇ ਅਤੇ ਆਪਾਂ ਨੂੰ ਉਹ ਚੀਜ਼ਾਂ ਵਧੀਆ ਨਹੀਂ ਲੱਗਦੀਆਂ ਹੈਗੀਆਂ, ਹੈ ਨਾ। ਅਤੇ ਆਪਣਾ ਖਾਣ ਪਾਣ ਕੁਛ ਪੰਜਾਬੀ ਟਾਈਪ ਕੁਛ ਹੋਰ ਆ, ਦੇਖੋ। ਅਤੇ ਉੱਧਰ ਹੁਣ ਇੱਕ ਨਵੀਂ ਵੈਡਿੰਗ ਹੋ ਰਹੀ ਆ ਪਰਲੇ ਪਾਸੇ, ਉਹ ਸਾਹਮਣੇ। ਅਤੇ ਕੱਲ੍ਹ ਆਪਣਾ ਪ੍ਰੋਗਰਾਮ ਸੀ ਉੱਥੇ। ਹੁਣ ਇੱਦਾਂ ਇੱਦਾਂ ਕਿ ਜਿਹੜੀਆਂ ਰਿਚ ਫੈਮਲੀਆਂ ਨੇ ਇੱਥੇ ਆ ਕੇ ਉਹ ਆਪਣੇ ਆਪਦੀਆਂ ਜਿਹੜੀਆਂ ਖੁਸ਼ੀਆਂ ਨੂੰ ਦੂਣੀਆਂ ਚੌਣੀਆਂ ਕਰਨ ਦੀ ਕੋਸ਼ਿਸ਼ ਕਰਦੇ ਨੇ। ਅਤੇ ਇਸ ਪਰਿਵਾਰ ਨੇ ਬਹੁਤ ਹੀ ਯਾਨੀ ਕਿ ਵੀ ਚਾਵਾਂ ਦੇ ਨਾਲ ਸਾਰਾ ਇਹ ਕੰਮ ਕੀਤਾ ਆਪਣਾ, ਹੈ ਨਾ, ਕਿ ਹਰੇਕ ਜਾਣੀ ਕਿ ਇੰਡੀਆ ਤੋਂ ਹੀ ਮੰਗਵਾਏ ਇਹਨਾਂ ਨੇ। ਜਿਹੜੇ ਫੋਟੋਗ੍ਰਾਫਰ ਨੇ ਸਾਰੇ, ਉਹ ਵੀ ਇੰਡੀਆ ਤੋਂ ਹੀ ਆਏ ਸੀਗੇ। ਅਤੇ ਜਿਹੜੇ ਆ ਦਰੱਖਤ ਵਿੱਚ ਲੱਗੇ ਹੋਏ ਆ ਨਾ ਦੋਸਤੋ, ਸਾਰੇ ਅਸਲੀ, ਇਹ ਜਿਹੜੇ ਵੱਡੇ ਆ, ਵੱਡੇ ਅਸਲੀ ਨਹੀਂ ਹੈਗੇ ਗੇ, ਜਿਹੜੇ ਹੈਗੇ ਆ ਇਹ ਇਹ ਪੱਤੇ ਦੂਸਰੇ ਆ, ਬਾਕੀ ਸਾਰੇ ਓਰੀਜਨਲ ਬੂਟੇ ਨੇ ਜਿੰਨੇ ਲੱਗੇ ਹੋਏ ਆ ਵਿੱਚ। ਸੋ ਜਿਹੜੀ ਚੀਜ਼ ਪੋਸੀਬਲ ਨਹੀਂ ਸੀ, ਇਹਨਾਂ ਨੇ ਉਹ ਵੀ ਪੋਸ ਪੋਸੀਬਲ ਕਰਕੇ ਦਿਖਾ ਦਿੱਤੀ ਆ, ਠੀਕ ਆ। ਐਂਡ ਇੱਧਰ ਕਪਲ ਫੋਟੋ ਕਰ ਰਹੇ ਨੇ। ਅਤੇ ਐਂਡ ਇਹ ਬਾਈ ਸਾਨੂੰ ਹਮੇਸ਼ਾ ਲੈ ਕੇ ਜਾਂਦਾ, ਹਾਂ, ਅਤੇ ਇਹ ਬਾਈ ਹਮੇਸ਼ਾ ਸਾਨੂੰ ਲੈ ਕੇ ਜਾਂਦਾ, ਤੇਰਾਂ ਤੇਰਾਂ ਨੰਬਰ ਵੈਨ ਵਾਲਾ। ਸੋ ਦੇਖੋ ਕਿੰਨੀ ਡੈਕੋਰੇਸ਼ਨ ਕੀਤੀ ਹੋਈ ਆ, ਦੇਖੋ। ਸੋ ਇੱਥੇ ਅਸੀਂ ਬੈਠੇ ਹੋਏ ਆ ਸਾਰੇ ਜਾਣੇ, ਗੱਲਾਂ ਬਾਤਾਂ ਮਾਰਦੇ ਸੀ ਤੇ ਅਨ ਪਰਿਵਾਰ ਨੂੰ ਮਿਲ ਕੇ ਜਾਣਾ ਹੁਣ, ਉਸ ਤੋਂ ਬਾਅਦ ਫਿਰ ਅਸੀਂ ਸਿੱਧਾ ਇੰਡੀਆ ਆਵਾਂਗੇ। ਫਿਰ ਇੱਧਰ ਮਿਲਿਆ ਨਹੀਂ ਜਾਣਾ ਸੀ ਕਿ ਚਲੋ ਹੁਣ ਕਿਹੜਾ ਮਿਲ ਕੇ ਚੱਲੀਏ। ਤੇ ਥੋੜ੍ਹਾ ਉਹ ਬਿਜ਼ੀ ਆ ਆਪਣੀ ਦੂਜਾ ਰਿਸ਼ਤੇਦਾਰਾਂ ਨੂੰ ਤੋਰਨ ਦੇ ਵਿੱਚ, ਫਿਰ ਆਪਾਂ ਨੂੰ ਵਾਸਤੇ ਆਪਾਂ ਨੂੰ ਮਿਲਣਗੇ ਉਹ। ਫਰਾਰੀ ਚੈੱਕ ਕਰੋ ਇੱਧਰ।
ਸੋ ਜਿੱਥੇ ਅਸੀਂ ਖੜੇ ਹੋਏ ਆ ਸੈਵਨ ਸਟਾਰ ਹੋਟਲ ਆ, ਤੇ ਇਹਦੇ ਵਿੱਚ ਫਿਰ ਤੁਹਾਨੂੰ ਪਤਾ ਵੱਡੇ ਬੰ- ਕੀ ਕਹਿੰਦੇ ਹੁੰਦੇ ਆ, ਤੁਸੀਂ ਵੱਡੇ ਬੰਦੇ ਹੋ, ਗੱਲਾਂ ਵੀ ਵੱਡੀਆਂ ਨੇ, ਸੋ ਵੱਡੇ ਵੱਡੇ ਬੰਦੇ ਆਉਂਦੇ ਆ। ਕਿਉਂ ਪ੍ਰੋਗਰਾਮ ਆਪਾਂ ਲਾ ਚੱਲੇ ਆ, ਸੋ ਆਪਾਂ ਪਰਿਵਾਰ ਨੂੰ ਪੁੱਛਦੇ ਹਾਂ ਕਿੱਦਾਂ ਲੱਗਾ ਜੀ ਪ੍ਰੋਗਰਾਮ ਸਾਡਾ?
ਬਹੁਤ ਹੀ ਅੱਛਾ, ਜਿੰਨੀ ਰੌਣਕ ਇਹਨਾਂ ਨੇ ਲਾਈ ਆ, ਬਹੁਤ ਵਧੀਆ ਰੌਣਕ ਲਾਈ ਆ। ਮੈਂ ਹਰ ਇੱਕ ਨੂੰ ਕਹੂੰਗੀ, ਪਲੀਜ਼ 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 ਇਹਨਾਂ ਨੂੰ ਬੁਲਾਓ, ਫਿਰ ਤੁਹਾਨੂੰ ਪਤਾ ਲੱਗੇਗਾ ਕਿ ਇਹ ਕਿੰਨੇ ਵਧੀਆ ਆਰਟਿਸਟ ਨੇ। ਔਰ ਸਾਡਾ ਸਾਰਾ ਵਿਆਹ ਸ਼ਗਨਾਂ ਦਾ, ਸਾਡੀ ਜਾਗੋ, ਈਵਨ ਕਿ ਅ, ਵਿਆਹ ਵਾਲੇ ਦਿਨ ਤੋਂ ਲੈ ਕੇ ਬਰਾਤ ਤੁਰਨ ਤੱਕ, ਡੋਲੀ ਤੱਕ, ਇਹ ਵੀਰ ਨੇ ਬਹੁਤ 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 ਸਾਥ ਦਿੱਤਾ ਆ। ਬਹੁਤ ਬਹੁਤ thank you ਤੁਹਾਡਾ ਤੇ ਜਲਦੀ ਮਿਲਾਂਗੇ ਆਪਾਂ, ਠੀਕ ਆ?
Thank you. Thank you. Thank you, thank you, Thank you, thank you.
Okay ਜੀ, thank
ਵਧੀਆ ਲੱਗਾ ਜੀ।
ਹਾਂਜੀ ਜੀ, ਬਹੁਤ ਵਧੀਆ ਲੱਗਾ।
ਜੀ।
ਤੁਸੀਂ ਬਹੁਤ ਹੀ ਅਹ, ਗਾਉਣਾ ਵਜਾਉਣਾ ਤਾਂ
ਸਭ ਤੋਂ ਵਧੀਆ ਗੱਲ ਕਿ ਬੋਲੀਆਂ ਬੜੀਆਂ ਆਉਂਦੀਆਂ ਮੁੰਡੇ ਨੂੰ।
ਹਾਂਜੀ,
ਹਰ ਕਿਸਮ ਦੀ ਬੋਲੀ ਅਸਰ ਤਿਆਰ ਰੱਖਦਾ।
ਤੁਹਾਡਾ ਪ੍ਰੋਫੈਸ਼ਨ।
ਕੋਈ ਵੀ ਬੋਲੀ ਦੀ ਜਦੋਂ ਆਈ, ਇੰਗਲਿਸ਼ ਵਾਲੇ ਦੇ ਪਾ ਦਿਓ, ਪੰਜਾਬੀ ਵਾਲੇ ਦੇ ਪਾ ਦਿਓ, ਹਿੰਦੀ ਵਾਲੇ ਦੇ, ਮਾਸੀ ਦੇ ਪਾ ਦਿਓ, ਚਾਚੇ ਦੇ ਪਾ ਦਿਓ, ਤਾਏ ਦੇ ਪਾ ਦਿਓ, ਇੱਕ ਸਾਈਡ ਨਹੀਂ ਪਾਉਂਦਾ ਜੇ ਮੁੰਡਾ।
ਜੀ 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 Thank you ਜੀ, thank you, thank ਜੀ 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 ਚਲੋ ਠੀਕ ਹੈ ਜੀ, ਹੈ ਨਾ।
ਬੋਲੀਆਂ ਦਾ ਭੰਡਾਰ ਜੇ। ਬੋਲੀ ਦੀ ਖਾਣ ਕਹਿ ਸਕਦੇ ਆਪਾਂ।
ਤੁਹਾਡਾ ਜਿਹੜਾ ਸਭ ਤੋਂ ਵਧੀਆ ਮੈਨੂੰ ਗੱਲ ਲੱਗੀ, ਗਾਉਣਾ ਵਜਾਉਣਾ ਤਾਂ ਤੁਹਾਡਾ ਪ੍ਰੋਫੈਸ਼ਨ ਆ, ਹੈ ਨਾ? ਤੁਸੀਂ ਕੰਮ ਕਰਨ ਆਏ ਸੀ, ਤੁਹਾਡਾ ਰੋਜ਼ਗਾਰ ਸੀ, ਪਰ ਸਭ ਤੋਂ ਵਧੀਆ ਗੱਲ ਹੁੰਦੀ ਪੰਕਚੁਅਲਿਟੀ ਤੇ ਡਿਸਪਲਿਨਡ, ਜਿਹੜੇ ਹਰ ਇੱਕ ਆਰਟਿਸਟ ਵਿੱਚ ਨਹੀਂ ਹੁੰਦਾ।
ਜੀ। ਜੀ ਜੀ
ਤੁਸੀਂ ਬਹੁਤ ਅੱਗੇ ਵਧਣਾ ਹੈ।
ਜੀ ਜੀ।
ਜਿਹੜਾ ਬੰਦਾ ਡਿਸਪਲਿਨ ਨਾਲ ਕੰਮ ਕਰਦਾ ਹੈ, ਆਪਣੇ ਕੰਮ ਦੀ ਵੈਲਿਊ ਕਰਦਾ ਹੈ, ਉਹ ਬੰਦਾ ਬਹੁਤ ਅੱਗੇ ਜਾਂਦਾ ਹੈ। ਰੱਬ ਤੁਹਾਨੂੰ ਬਹੁਤ ਬਹੁਤ ਦਵੇ, ਤੁਸੀਂ ਇਸ ਤਰ੍ਹਾਂ ਹੀ ਲੋਕਾਂ ਦੀਆਂ ਖੁਸ਼ੀਆਂ 'ਚ ਸ਼ਾਮਲ ਹੋਵੋ, ਰੱਬ ਬਾਕੀਆਂ ਨੂੰ ਵੀ ਖੁਸ਼ ਰੱਖੇ।
Thank you, thank you, thank you, okay, thank you.
ਓਕੇ, ਜਿੰਦੇ ਰਹੋ, ਵਸਦੇ ਰਹੋ।